ਐਤਕੀ ਬਈ ਝੋਨੇ ਵਾਲਾ ਜਿਹੜਾ ਸਿਸਟਮ ਹੈ, ਜਿਵੇਂ ਪਰਮਲ ਵਾਲਾ ਵੀ ਬਹੁਤ ਉਲਝ ਗਿਆ ਕੇਸ, ਪਤਾ ਨਹੀਂ ਲੱਗ ਰਿਹਾ ਹਨਾ ਵੀ ਕਿਹੜੀ ਲਾਈਏ, ਕਿਉਂ ਪੀਲੀ ਪੂਛਾ ਤੇ ਹਾਈਬ੍ਰਿਡ ਬੈਨ ਹੋ ਗਏ, ਬਾਕੀ ਵੈਰਾਈਟੀਆਂ ਜਿਵੇਂ 26 ਮੋਇਸਚਰ ਕਾਰਨ ਡਰਨ ਲੱਗ ਗਏ, ਤੇ ਬਾਸਮਤੀ ਦਾ ਜਿਹੜਾ ਕੇਸ ਹੈ ਉਹ ਰੇਟ ਕਾਰਨ ਰੁਝਾਨ ਘਟ ਗਿਆ, ਜਮਾਂ ਹੀ ਡਾਊਨ ਹੀ ਹੋ ਰਿਹਾ ਕੰਮ, ਕੋਈ ਪਤਾ ਹੀ ਨਹੀਂ ਲੱਗਦਾ।
ਮੰਨ ਲਓ ਬਾਈ, ਇਹ ਜਿਹੜੀਆਂ ਦੁਵਿਧਾ ਨੇ ਨਾ ਕਿਸਾਨਾਂ ਨੂੰ, ਅੱਜ ਦੀਆਂ ਨਹੀਂ ਆਉਂਦੀਆਂ, ਪਹਿਲੇ ਦਿਨੋਂ ਹੀ ਆਉਂਦੀਆਂ।
ਹੂੰ ਹੂੰ ਹੂੰ। ਵੀ ਐਤਕੀ ਥੋੜੀ ਜਿਹੀ ਵੱਡੀ ਕਨਫਿਊਜ਼ਨ ਕ੍ਰੀਏਟ ਹੋ ਗਈ ਭੰਬਲ ਭੂਸਾ।
2002 ਤੋਂ ਪਹਿਲਾਂ ਮਹੀਨਾ ਮਹੀਨਾ ਵੀ ਲੋਕ ਰੁਲੇ ਨੇਗੇ।
ਹੂੰ। ਠੀਕ ਹੈ, ਵੇਚਣ ਪਿੱਛੇ।
ਕੋਈ ਟਾਈਮ ਹੁੰਦਾ ਸੀਗਾ ਲੋਕ ਸ਼ਹਿਰਾਂ 'ਚ ਰੁਲਦੇ ਹੁੰਦੇ ਜਾ ਕੇ, ਪਿੰਡਾਂ ਦੇ ਵਿੱਚ ਵਿਕਦੀ ਨਹੀਂ ਸੀ, ਪਿੰਡਾਂ 'ਚ ਮੰਡੀਆਂ ਵੀ ਹੈ ਨਹੀਂ ਸੀ, ਹਨਾ।
ਹੂੰ ਹੂੰ।
ਇਹ ਤਾਂ ਮਸਲੇ ਚੱਲੀ ਜਾਂਦੇ ਰਹਿੰਦੇ ਨੇ।
ਚੱਲੀ ਜਾਂਦੇ ਨੇ ਜਦੋਂ ਦੀ ਦੁਨੀਆ ਬਣੀ।
ਗੱਲ ਰਹੀ ਵੀ ਦੂਸਰੀ ਜ਼ਿਮੀਂਦਾਰ ਦੀ, ਉਹ ਸੱਚੋ ਪੰਚ ਇਹ ਪੈ ਗਿਆ ਵੀ ਮੈਂ ਸੀਡ ਲਾਵਾਂ ਕਿਹੜਾ।
ਹੂੰ
ਰੋਜ਼ ਫੋਨ ਆਉਂਦੇ ਨੇ, ਬਾਈ ਅਸੀਂ ਕਿਵੇਂ ਕਰੀਏ, ਕਿਹੜਾ ਲਾਈਏ।
ਹੂੰ ਹੂੰ।
ਕੋਈ 31 ਬਾਰੇ ਪੁੱਛਦਾ, ਕੋਈ 26 ਬਾਰੇ ਪੁੱਛਦਾ ਗਾ।
ਕੋਈ। ਹੂੰ
ਹੁਣ ਆਪਾਂ ਇੱਕ ਇੰਨੀ ਕੁ ਜਾਣਕਾਰੀ ਸਾਂਝੀ ਕਰ ਦਈਏ ਵੀ 26 ਝੋਨਾ ਇਹ ਨਹੀਂ ਹੈਗਾ ਤੁਹਾਡਾ ਵਿਕੂ ਨਹੀਂ, ਵਿਕੂਗਾ, ਵਿਕੂਗਾ।
ਹੂੰ। ਵਿਕੂਗਾ ਤਾਂ ਜ਼ਰੂਰ ਪਰ।
17 ਮੁਕਚਰ ਤੇ ਤੁਹਾਡਾ ਹੱਸ ਕੇ ਵਿਕੂਗਾ।
ਹੂੰ
ਗੱਲ ਇਹ ਆ ਵੀ ਜਦੋਂ ਆਪਾਂ 8ਵੇਂ ਮਹੀਨੇ 'ਚ ਲੈ ਜਾਂਦੇ ਆ ਨਾ, ਉਦੋਂ ਜਾ ਕੇ ਫਿਰ 11ਵੇਂ ਮਹੀਨੇ 'ਚ ਠੰਡ ਪੈ ਜਾਂਦੀ ਆ, ਸੁੱਕਦਾ ਨਹੀਂ, ਮੁਕਚਰ ਨਹੀਂ ਘਟਦਾ, ਉੱਥੇ ਜਾ ਕੇ ਫੱਟੇ ਪੈਂਦੇ ਨੇ।
ਹੂੰ ਹੂੰ। ਫੇਰ ਦਿੱਕਤਾਂ ਆਉਂਦੀਆਂ ਨੇ, ਫੇਰ ਬੈਠਣਾ ਪੈਂਦਾ ਮੰਡੀ 'ਚ ਮਹੀਨਾ।
ਜਿਹੜੇ ਹੁਣ ਆਲੂਆਂ ਵਾਲੇ 26 ਲਾਉਂਦੇ ਨੇ, ਉਹਨਾਂ ਦੀ ਵਿਕਦੀ ਹੈ, ਪੂਰੇ ਰੇਟ 'ਤੇ ਵਿਕਦੀ ਹੈ, ਬਿਨਾਂ ਕਾਟ ਤੋਂ ਵਿਕਦੀ ਹੈ, ਗੇਤੀ ਹੁੰਦੀ ਹੈ।
ਹੂੰ ਹੂੰ ਹੂੰ। ਗੇਤੀ ਹੁੰਦੀ ਹੈ ਜਿਹੜੀ ਜ਼ਿਆਦਾ ਲੇਟ ਹੋ ਜਾਂਦੀ ਹੈ, ਠੰਡ 'ਚ ਜਾ ਕੇ ਪੱਕਦੀ ਆ, ਉਹਨੂੰ ਪ੍ਰੋਬਲਮ।
ਹਾਂ, ਉੱਥੇ ਫਿਰ ਉਹ ਗੜਬੜ ਹੋ ਜਾਂਦੀ ਹੈ।
ਤੇ ਬਾਸਮਤੀ ਦਾ ਜੇ ਗੱਲ ਕਰੀਏ, ਬਾਸਮਤੀ ਦਾ ਕੀ ਹੈ ਹਿਸਾਬ ਕਿਤਾਬ, ਜਿਹੜੇ ਹਿਸਾਬ ਨਾਲ ਪਿਛਲੇ ਸਾਲ ਰੇਟ ਆਇਆ?
ਦੇਖ, ਜਿਹੜੇ ਹਿਸਾਬ ਪਿਛਲਾ ਸੀਗਾ ਉਹ ਹਿਸਾਬ 'ਚ ਆਪਾਂ ਜਾਂਦੇ ਹਾਂ, ਹੈ ਨਾ, ਤਾਂ ਬਾਸਮਤੀ ਦੇ ਬੀਜ ਵੇਚਣ ਦਾ ਜਿਹੜਾ ਰੁਝਾਨ ਆ ਹਜੇ ਤੱਕ ਮੈਨੂੰ ਤਾਂ ਲੱਗਦਾ ਵੀ 0% ਹੀ।
ਹੂੰ ਹੂੰ। 0% ਹੀ ਹੈ ਹਾਲੇ ਤੱਕ, ਕਿਉਂ?
ਆਪਣੇ ਕੋਲ ਐਸਾ ਮਾਲ ਦੀਂਦਾ, ਵੀਡੀਓ 'ਚ ਸਾਰਾ ਪਿਆ, ਹੈ ਨਾ, ਇਹਦੇ ਵਿੱਚੋਂ ਹਜੇ 5-4 ਕੁਆਂਟਲ ਵਿਕਿਆ ਗਾ।
ਹੂੰ ਹੂੰ
1985 ਇਹ ਝੋਨਾ 1509 ਦਾ ਬਦਲਾ, ਹੈ ਨਾ, ਵਧੀਆ ਝਾੜ ਆ, ਬਿਮਾਰੀ ਰਹਿਤ ਆ, ਹੈ ਨਾ।
ਹੂੰ। 15-9 ਵਾਲੀ ਚ। ਹੂੰ। ਕਿੰਨੇ ਦਿਨਾਂ ਦੀ ਵੈਰਾਈਟੀ ਹੈ?
ਇਹ ਮੇਰੇ ਖਿਆਲ 110 ਕੁ ਦਿਨ ਦੀ ਵੈਰਾਈਟੀ ਆ ਸਾਰੀ, Seed ਤੋਂ ਸੀਡ।
Seed to seed. ਹੂੰ, ਸਭ ਤੋਂ ਘੱਟ ਟਾਈਮ ਇਹ ਲੈ।
ਸਭ ਤੋਂ ਘੱਟ ਟਾਈਮ ਜੇ ਕੋਈ ਵੈਰਾਈਟੀ ਹੈਗੀ ਤਾਂ ਉਹ ਅੱਜ ਤੱਕ ਦੀ 1985 ਆ।
ਹੂੰ। 1985 ਇੱਦੂ।
ਕੱਦ ਵੀ ਦਰਮਿਆਨਾ ਤੇ ਸਿੱਧੀ ਵੀ ਵੇਚ ਜਾਂਦੀ ਆ।
ਹੂੰ। ਝਾੜ।
ਝਾੜ ਇਹਦਾ 24-25 ਕੁਆਂਟਲ ਬੜੇ ਆਰਾਮ ਨਾਲ ਮੰਡੀ ਵਾਲਾ ਆਊਗਾ।
ਹੂੰ, ਨਾਲੇ ਕੋਈ ਐ ਇਹਨੂੰ ਬਿਮਾਰੀਆਂ ਨਹੀਂ, ਸਪਰੇਹਾਂ ਨਹੀਂ, ਝੰਡਾ ਨਹੀਂ।
ਕੋਈ ਝੰਡਾ ਰੋਗ ਇਹਨੂੰ ਆਊਗਾ,
ਹਾਂ, ਨਹੀਂ ਜੇ ਸਿੱਧੀ ਬਿਜਾਈ ਕਰ ਲਈ।
ਸਿੱਧੀ ਬਿਜਾਈ 'ਚ ਵੀ ਆ ਜਾਂਦਾ ਹੁੰਦਾ।
ਹੂੰ, ਠੀਕ ਹੈ।
ਝੰਡੇ ਰੋਗ ਦੇ ਤਾਂ ਕਈ ਕਾਰਨ ਨੇ, ਬੀਜ ਵੀ ਹੋ ਜਾਂਦਾ, ਜ਼ਮੀਨ 'ਚ ਵੀ ਹੋ ਜਾਂਦਾ।
ਹੂੰ। ਹਵਾ 'ਚ ਵੀ ਹੋ ਜਾਂਦਾ।
ਹਾਂ, ਉਹ ਝੰਡੇ ਵਾਲੀ ਤਾਂ ਇੱਕ ਵੱਖਰੀ ਬਿਮਾਰ, ਉਹ ਤਾਂ ਮੈਟਰ ਹੀ ਵੱਖਰਾ।
ਹੂੰ, ਵੱਖਰਾ ਮੈਟਰ ਹੈ। ਹੂੰ
ਪਰ ਝੰਡੇ ਦਾ ਇੱਕ ਆਪਾਂ ਤੁਹਾਡੀ ਵੀਡੀਓ ਰਾਹੀਂ ਇੱਕ ਇਲਾਜ ਦੱਸਦੇ ਹਾਂ, ਸਾਰੇ ਜ਼ਿਮੀਂਦਾਰ ਕਰ ਸਕਦੇ ਨੇ, ਮੁਫਤ ਦਾ ਇਲਾਜ।
ਹੂੰ ਹੂੰ। ਕਿਵੇਂ?
ਝੰਡਾ 100% ਤਾਂ ਨਹੀਂ ਮੈਂ ਕਹਿੰਦਾ, 95-96% ਤੁਹਾਡਾ ਕੰਟਰੋਲ ਹੋ ਜਾਊ।
ਹੂੰ। ਕਾਹਦੇ ਨਾਲ?
ਜਦੋਂ ਆਪਾਂ ਨੇ ਇਹ ਸਿੱਧੀ ਬਿਜਾਈ ਕਰਨੀ ਆ ਜਾਂ ਪੌਦ ਬੀਜਣੀ ਆ, ਘੱਟੋ ਘੱਟ ਇਹਨੂੰ ਪੱਲੀ 'ਤੇ ਪਾ ਕੇ ਵਿਹੜੇ 'ਚ ਜਾਂ ਕੋਠੇ 'ਤੇ 5 ਦਿਨ ਲਗਾਤਾਰ ਧੁੱਪ ਲਵਾਓ।
ਹੂੰ ਹੂੰ ਹੂੰ। ਸੁਕਾ ਲਓ ਪਹਿਲਾਂ।
5 ਦਿਨ ਐਂ ਬੋਰੀ 'ਚੋਂ ਕੱਢ ਕੇ ਬਹੁਤ ਨਾ ਬੀਜੋ, ਇਹਨੂੰ 5 ਦਿਨ ਪੱਲੀ 'ਤੇ ਪਾ ਕੇ ਧੁੱਪ 'ਚ ਰੱਖੋ ਬੀਜਣ ਤੋਂ 5 ਦਿਨ ਪਹਿਲਾਂ।
ਹੂੰ। ਠੀਕ ਹੈ, ਬੀਜਣ ਤੋਂ ਪਹਿਲਾਂ। ਹੂੰ
ਅਤੇ ਇਹਦੇ ਨਾਲ ਤੁਹਾਡਾ ਜਿਹੜਾ ਝੰਡਾ ਗਾ, ਸਾਡਾ ਨਿੱਜੀ ਤਜਰਬਾ ਵੀ ਬਹੁਤ ਹੱਦ ਤੱਕ ਕੰਟਰੋਲ ਹੋਊਗਾ।
ਹੂੰ। ਵੀ ਕੰਟਰੋਲ ਹੋ ਜੂ, ਵੀ ਬੀਜ ਚੋਂ ਝੰਡਾ ਨਹੀਂ ਆਉਂਦਾ।
ਬੀਜੋ ਨਹੀਂ,
ਹਾਂ, ਵੀ ਬਹੁਤ ਵੀ ਉਹ ਫੰਗਸ ਫੜਦਾ ਵੀ ਨਹੀਂ ਛੇਤੀ ਛੇਤੀ।
ਫੰਗਸ ਤਾਂ ਵਿੱਚ ਹੀ ਪਈ ਹੈ ਇਹਦੇ, ਆਪਾਂ ਇੱਧਰੋਂ ਕੱਢੀ ਭਿਉਂਤੀ ਬੀਜਤੀ
ਹੂੰ ਹੂੰ, ਉਹ ਵੱਧ ਜਾਂਦੀ ਹੈ।
ਵੱਜ ਜਾਂਦਾ।
ਹੂੰ।
ਜਦੋਂ ਆਪਾਂ ਇਹਨੂੰ ਧੁੱਪੇ ਪਾਵਾਂਗੇ, ਜਿਹੜੇ ਇਹਦੇ ਵਿੱਚ ਜੀਵਾਣੂ ਨੇ ਉਹ ਮਰ ਜਾਂਦੇ।
ਤਾਂ ਜਿਹੜੇ ਉਹ ਜੀਵਾਣੂ ਹੋਣ ਉਹ ਮਰ ਜਾਣਗੇ ਧੁੱਪ ਨਾਲ।
ਧੁੱਪ ਵੀ ਇੰਨੀ ਹੁੰਦੀ ਅੱਜ ਕੱਲ੍ਹ ਦੀ ਮਈ ਦੀ ਹੈ ਨਾ, ਐ ਝਲ ਪੈਂਦੀ ਹੁੰਦੀ ਆ ਰੋਡਾਂ 'ਤੇ ਹੈ ਨਾ।
ਹੂੰ ਹੂੰ, ਬੰਦਾ ਸੁੱਕਦਾ ਜਿਹੜੀ ਗੱਲ।
ਹਾਂ, ਇਹ ਬੰਦਾ ਜੇ ਸਾਰੇ ਕਿਸਾਨ ਤਜਰਬਾ ਕਰ ਲੈਣ ਤਾਂ ਦਵਾਈਆਂ ਦਵੂਈਆਂ ਨਾਲ ਸੋਧਣ ਦੀ ਬਹੁਤੀ ਲੋੜ ਨਹੀਂ, ਧੁੱਪ ਲਵਾਉਣ ਲਾਜ਼ਮੀ।
ਹੂੰ। ਤੇ ਜਿਵੇਂ ਬਾਸਮਤੀ ਦਾ ਐਤਕੀ ਕਹਿ ਦਈਏ ਕਿੰਨਾ ਕੁ ਰਕਬਾ ਮੈਨੂੰ ਲੱਗਦਾ 50% ਉੱਡ ਜੂ।
ਮੈਨੂੰ ਜਿਹੜੇ ਹਿਸਾਬ ਨਾਲ ਦੇਖੋ ਕੱਲ੍ਹ ਕੁਛ ਹੋ ਸਕਦਾ, ਅੱਜ ਤੱਕ ਜੇ ਆਪਾਂ ਸੋਚਦੇ ਹਾਂ ਜਿਹੜਾ ਵੀ ਅੱਜ ਦਾ ਜਿਹੜਾ ਹੁਣ ਦਾ ਆਪਾਂ ਦੇਖਦੇ ਹਾਂ, ਤਾਂ ਜਿੰਨੇ ਫੋਨ ਆਉਂਦੇ ਨੇ, ਕੋਈ P131 ਦਾ, ਕੋਈ ਊਸ਼ਾ ਦਾ, ਕੋਈ 26 ਦਾ ਬਦਲ ਕੀ ਆ,
ਹੂੰ। ਅੱਜ ਦੀ ਮਾਰਕੀਟ, ਅੱਜ ਦੀ ਮਾਰਕੀਟ ਦੇਖੀਏ ਜੀ। ਹੂੰ ਹੂੰ ਹੂੰ, ਕੋਈ 110 ਦਾ, ਪਰ ਬਾਸਮਤੀ ਦਾ ਫੋਨ ਨਹੀਂ ਆਇਆ।
ਹਾਂ ਬਾਸਮਤੀ ਦਾ ਨਹੀਂ ਆਇਆ,
ਹਾਂ, ਵੀ ਜਿਹੜੇ ਅੱਜ ਦੀ ਮਾਰਕੀਟ ਦੇਖੀ ਜੇ 50% ਰਕਬਾ ਤਾਂ ਉਡੂਗਾ ਉਡੂਗਾ ਘੱਟੋ ਘੱਟ।
ਉੱਡੂਗਾ ਲੱਗਦਾ।
ਹਾਂ, ਲੱਗਦਾ ਵੀ ਜੇ 50% ਉੱਡਦਾ ਫਿਰ
ਹਾਂ, ਜਿੰਨੇ ਪ੍ਰੋਡਿਊਸਰ ਨੇ ਜਾਂ ਕੋਈ ਸੀਡ ਦਾ ਸਾਡੇ ਵਾਂਗੂ ਕਿਸਾਨ ਕੰਮ ਕਰਦਾ ਹਨਾ, ਤਕਰੀਬਨ ਜੇ ਅਗਲੇ ਕੋਲੇ ਗੱਲ ਤੋਰਦੇ ਅਗਲਾ ਕਹਿੰਦਾ ਯਾਰ ਨਾ, ਬਾਸਮਤੀ ਦਾ ਤਾਂ ਕੋਈ ਰੁਝਾਨ ਨਹੀਂ।
ਹੂੰ ਹੂੰ, ਫਿਰ ਕਿਤੇ ਨਾ ਕਿਤੇ ਰੇਟ ਦਾ ਕੀ ਦੇਖਦੇ ਹੋ, ਵੱਧ ਸਕਦਾ ਘੱਟ ਸਕਦਾ?
ਦੇਖੋ ਮਾਰਕੀਟ ਦੇ ਜੇ ਹੁਣ ਮਾਰਕੀਟ 'ਚ ਚੀਜ਼ ਦੀ ਲੋੜ ਆ, ਉਹ ਹੈ ਹੀ ਨਹੀਂ,
ਹੂੰ ਹੂੰ, ਤਾਂ ਕਿਤੇ ਨਾ ਕਿਤੇ ਰੇਟ ਵਧਣ ਦੀ ਸੰਭਾਵਨਾ ਹੈਗੀ ਆ।
ਕਿਤੇ ਨਾ ਕਿਤੇ ਰੇਟ ਤਾਂ ਫਿਰ ਹਾਂ
ਤੇ ਜੇ ਇਹਦੀ ਗੱਲ ਕਰੀਏ, ਇਹ ਵੈਰਾਈਟੀ ਹੈ ਜਿਹੜੀ, ਇਹ ਕੀ ਰੇਟ ਜੇ ਲੱਗਦੀ?
ਆਪਾਂ ਇਹ ਕੁਆਂਟਲਾਂ 'ਚ ਕੀ ਰੇਟ ਵਿਕੀ ਮੰਡੀ 'ਚ?
ਹਾਂ ਹਾਂ,
ਮੰਡੀ 'ਚ ਇਹ 3000 ਰੁਪਏ ਕੁਆਂਟਲ ਵਿਕੀ ਤੀ, ਆਪਾਂ ਟਰਾਈ ਕਰੀ ਤੀ ਪਿਛਲੇ ਸਾਲ 15-9 ਦੇ ਆਲੇ ਦੁਆਲੇ ਘੁੰਮੀ ਹੈ।
ਪਿਛਲੇ ਸਾਲ ਉਹੀ 15 9 ਦੇ ਆਲੇ ਦੁਆਲੇ। ਠੀਕ ਹੈ, ਤੇ ਬਾਕੀ ਅੱਗੇ ਸਮਾਂ ਦੱਸੂਗਾ।
ਉਹ ਸਮਾਂ ਦੱਸੂਗਾ। 15-9 ਨਾਲੋਂ ਇਹ ਆ ਵੀ 5-6 ਹਜ਼ਾਰ ਰੁਪਈਆ ਹੁਣ ਲੇਬਰ ਲਵਾਈ ਕਰ ਦੂਗੀ।
ਹੂੰ ਹੂੰ
ਤੁਸੀਂ ਇਹਨੂੰ ਸਿੱਧੀ ਬੀਜ ਕੇ 15 ਤੋਂ 20 ਦਿਨ ਦੇ ਵਿਚਕਾਰ ਜਿਹੜੇ 16-17 ਦਿਨ ਨੇ ਇਹਦੇ, ਜਦੋਂ ਹਰੀ ਹੋ ਗਈ, ਇਹਦੇ ਵਿੱਚ ਝੋਨੇ ਹਰੇ ਜਿੰਨੇ ਮਰਜ਼ੀ ਹੋ ਜਾਣ, ਊਸ਼ਾ ਹੋ ਜੇ, ਕੱਖ ਹੋ ਜਾਣ, ਪ੍ਰਸ਼ੂਟ ਨਾਂ ਦੀ ਦਵਾਈ ਹੈ ਜਿਹੜੀ ਮੇਜਾ ਥੇਪਰ, ਉਹ ਇਹ 'ਤੇ ਸਪਰੇਅ ਹੋ ਜੇ, ਸ਼ਕਤੀਮਾਨ ਦੇ ਭੂੰਡ ਜੇ ਨਾਲ ਹੋ ਜੇ, ਤਾਂ ਜਿਹੜੇ ਕੱਖ ਨੇ ਉਹ 100% ਝੋਨੇ ਨੇ, ਚੋਬਾ ਗਾ, ਉਹਨਾਂ ਦੀ ਕੋਈ ਸਮੱਸਿਆ ਨਹੀਂ, ਕੱਲੀ ਸਾਰੇ ਮਰ ਜਾਣਗੇ, ਕੱਲੀ ਇਹੀ ਰਹੂ।
ਹੂੰ ਹੂੰ, ਠੀਕ ਹੈ, ਕੱਖ ਹੋ ਜਾਣਾ। ਹੂੰ, ਠੀਕ ਹੈ। ਹੂੰ, ਠੀਕ ਹੈ। ਹੂੰ, ਮਰੀ ਜਾ। ਹੂੰ ਹੂੰ, ਵੀ ਇਕੱਲੀ ਇਹੀ ਰਹੀ ਸਾਰੀ ਸਾਰੀ, ਸਾਰਾ ਕੁਝ ਖਤਮ। ਹੂੰ,
ਸਿੱਧੀ ਬਿਜਾਈ ਨੂੰ ਇਹ ਬਹੁਤ ਹੀ ਬੈਨੀਫਿਟ ਹੈ
ਵੀ ਇਦੋਂ ਵਧੀਆ ਕੋਈ ਵੈਰਾਈਟੀ ਹੈ ਨਹੀਂ ਸਿੱਧੀ ਬਿਜਾਈ ਬਸ ਜੀ।
ਨਾ, ਆਪਾਂ ਨੂੰ ਲੱਗਦਾ ਵੀ ਇਹ ਤੋਂ ਵਧੀਆ ਕੋਈ ਵੈਰਾਈਟੀ ਨਹੀਂ।
ਹੂੰ, ਤੇ ਇਹ ਲਾਉਣੀ ਕਦੋਂ ਆ, ਕਿੰਨੀ ਜੁਲਾਈ ਜਾਂ ਜੂਨ ਨੂੰ ਇਹਦਾ ਜਿਹਨੇ ਪਨੀਰੀ ਬਣਾ ਕੇ ਲਾ?
ਮੰਨ ਲਓ ਜਿਹਨੇ ਕਿਸੇ ਨੇ ਤਿੰਨ ਫਸਲਾਂ 'ਤੇ ਜਾਣਾ ਗਾ, ਤਾਂ ਸਿੱਧੀ ਬਿਜਾਈ ਕਿਹੜਾ ਬੰਦਸ ਆ, ਮਈ 'ਚ ਹੀ ਬੀਜ ਲਓ, ਜੂਨ 'ਚ ਬੀਜ ਲਓ, ਜੁਲਾਈ 'ਚ ਬੀਜ ਲਓ, ਤੁਸੀਂ ਪੰਜਵੇਂ ਮਹੀਨੇ 'ਚ ਬੀਜ ਸਕਦੇ ਹੋ, ਛੇਵੇਂ 'ਚ ਬੀਜ ਸਕਦੇ ਹੋ, ਸੱਤਵੇਂ 'ਚ ਬੀਜ ਸਕਦੇ ਹੋ, ਖੁੱਲੀ ਆਪਸ਼ਨ ਆ, 100 ਕੋਈ ਮਤਲਬ ਨਹੀਂ ਇਹਨੂੰ।
ਹੂੰ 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 ਠੀਕ ਹੈ, ਖੁੱਲੀ ਆਪਸ਼ਨ ਹੈ। ਇਹਨੂੰ ਕੋਈ ਮਾੜਾ ਮੌਸਮ ਦਾ ਨਹੀਂ ਹੈਗਾ। ਹੂੰ।
ਹਾਂ, ਇਹਨੇ ਪੂਰਾ ਟਾਈਮ ਕਰਕੇ।
ਇਹਨੇ ਆਪਦੇ ਦਿਨ ਟਾਈਮ ਪੂਰਾ ਕਰ। ਠੀਕ।
ਹੁਣ ਜੇ ਮੈਂ ਮੰਨ ਲਓ ਤਿੰਨ ਫਸਲਾਂ ਦੇ ਸੋਰਸ ਵਾਲੇ ਨੇ ਹਨਾ, ਉਹ Kheti ਬੀਜ ਲੈਣਗੇ,
ਹੂੰ। ਠੀਕ ਹੈ, ਜਿਵੇਂ ਚਾਹੇ ਇਹਨੂੰ ਸਿੱਧੀ ਬਿਜਾਈ ਤਾਂ ਮਈ 'ਚ ਕਰ ਦਿਓ ਚਾਹੇ।
ਚਾਹੇ ਮਈ 'ਚ ਕਰ ਲਓ,
ਹਾਂ, ਵੀ ਜੂਨ ਤੋਂ ਵੀ ਪਹਿਲਾਂ ਹੀ ਚੱਕ ਦਿਓ ਕੰਮ।
ਜੂਨ ਤੋਂ ਹੀ ਪਹਿਲਾਂ ਹੀ ਕਰ ਲਓ।
ਠੀਕ ਹੈ, ਵੀ ਇਹਨੇ ਜਾ ਕੇ ਪਹਿਲਾਂ ਹੀ ਹਾਰਵੈਸਟਿੰਗ ਹੋਏ ਨਹੀਂ ਹੈ।
ਬਸ
ਮੱਕੀ ਜਮਾਂ ਟਾਈਮ 'ਤੇ ਲਾਉਣੀ ਹੈ, ਚਾਹੇ ਮੱਕੀ ਲਾ ਦਿਓ ਇਹ 'ਚ, ਚਾਹੇ ਆਲੂ ਲਾ।
ਉਸ ਕੱਖ ਬੀਜ ਲਓ, ਉਦੋਂ ਬਾਅਦ ਹਨਾ ਆਲੂ ਵਾਲਾ, ਹਰੇ ਮਟਰਾਂ ਵਾਲਾ, ਕਿਸੇ ਨੇ ਸਬਜ਼ੀ ਦੀ ਕਾਸ਼ਤ ਕਰਨੀ ਆ, ਕਿਸੇ ਨੇ ਲਸਣ ਦੀ ਕਰਨੀ ਆ, ਤਾਂ ਬੜੇ ਆਰਾਮ ਨਾਲ ਇਹਨੂੰ ਤੁਸੀਂ ਮਈ 'ਚ ਬੀਜ ਕੇ ਨੌਵੇਂ ਮਹੀਨੇ 'ਚ ਵੱਢ ਲਈ।
ਹਾਂ, ਆਲੂ ਲਾ। ਹੂੰ ਹੂੰ। ਹਾਂ। ਹੂੰ ਹੂੰ।
ਜਿਹੜਾ ਰੇਟ ਆ ਦੇਖੋ ਤੁਹਾਡੇ ਕਿਸਮਤ ਆ, ਮਾਰਕੀਟ 'ਚ ਕੀ ਖੁੱਲ੍ਹਦਾ ਹਨਾ।
ਬਿਲਕੁਲ। ਤੇ ਕੋਈ ਘਾਟ ਨਹੀਂ।
ਝਾੜ ਪੱਖੋਂ ਵਧੀਆ, 20 ਕੁਆਂਟਲ ਤੋਂ 26-27 ਕੁਆਂਟਲ ਤੱਕ ਦਾ ਇਹਦਾ, 20 ਤੋਂ ਨਹੀਂ ਘਟਦੀ।
ਹਾਂ, 20 ਤੋਂ ਮਰਦੀ ਨਹੀਂ। ਹੂੰ।
ਆਪਣੀ 1 ਜੂਨ ਦੀ ਬੀਜੀ ਹੋਈ, ਲੇਬਰ ਨਾਲ ਝਾੜ ਕੇ ਸੁਕਾ ਕੇ ਕੁੜੁੱਕ ਕਰਕੇ ਆਪਾਂ ਸਟਾਕ ਰੱਖਣਾ ਸੀਗਾ, ਤਾਂ ਵੀ 20 ਕੁਆਂਟਲ ਹੋ ਗਈ।
ਠੀਕ ਹੈ। ਹੂੰ ਹੂੰ। ਨਾਲੇ ਆਪਾਂ ਇੰਨਾ ਸੁਕਾਇਆ ਇਹ ਜੇ ਮੈਨੂੰ ਲੱਗਦਾ 4, 5-4 ਕੁਇੰਟਲ ਤਾਂ ਘੱਟੋ ਘੱਟ।
ਹਾਂ, ਹੁਣ ਤੂੰ ਦੇਖ ਲੈ ਵੀ ਮੰਨ ਲਾ ਸੋਨੇ ਵਰਗੀ ਪਈ ਆ।
ਹੂੰ ਹੂੰ। ਤੇ ਇਹਦਾ ਬਾਈ ਜੇ ਗੱਲ ਕਰੀਏ ਫਿਰ ਇਹਦਾ ਆਪਾਂ ਵੀ ਕਿੰਨਾ ਕੁ ਆਪਣੇ ਕੋਲੇ ਇਹ ਤੀਜਾ, ਇਹ ਤੀਜੇ ਸਾਲ ਆ ਆਪਣੇ ਕੋਲੇ, 3 ਸਾਲ ਲਾ ਲਈ ਆਪਾਂ।
ਇਹਦਾ ਬੀਜ ਆਪਣੇ ਕੋਲ ਪਿਆ 60-70 ਕੁਆਂਟਲ ਹੈਗਾ। ਹਾਂ ਹਾਂ, ਆਪਾਂ ਇੱਕ ਸਾਲ ਬੀਜ ਤਿਆਰ ਕਰਿਆ, ਦੂਏ ਸਾਲ ਬੀਜਿਆ, ਤੀਜਾ ਸਾਲ।
ਹਾਂ, ਤੀਜੇ ਸਾਲ ਹੈ ਆਪਣੇ ਕੋਲੇ, ਤੀਜੇ ਸਾਲ ਆ ਵੀ 3 ਸਾਲਾਂ ਦਾ ਆਪਣੇ ਲਵੇ ਤਜਰਬਾ ਵੀ ਵੈਰਾਈਟੀ ਇਹ ਆਪਣੇ ਲਵੇ ਇੱਕ ਨੰਬਰ ਹੋਈ ਆ ਜੀ।
ਹਾਂ ਹਾਂ, ਇੱਕ ਨੰਬਰ।
ਤੇ ਕਿਸੇ ਨੇ ਵੀ ਬੀਜ ਲੈਣਾ ਬਾਈ ਸੰਪਰਕ ਕਰ ਸਕਦੇ ਹੋ, ਸਕਰੀਨ ਤੇ ਨੰਬਰ ਹੈ, ਪਿੰਡ ਲੌਂਗੋਵਾਲ ਦੇ ਵਿੱਚ ਬਾਈ ਨਿਰਮਲ ਦੁਲਟ। ਇਹਨੇ ਆ ਵੀ ਕਣਕ ਦਾ ਵੱਧ ਝਾੜ ਆ ਗਿਆ, ਇੰਨਾ ਆ ਗਿਆ ਬਾਈ, ਇੰਨਾ ਆ ਗਿਆ, ਇਹਦਾ ਝਾੜ ਸਿਰਫ 16 ਕੁ ਕੁਆਂਟਲ ਹੀ ਆਇਆ ਬਾਈ, ਕਿਉਂ?
ਬਾਈ ਗੱਲ ਇਹ ਆ ਵੀ ਹੁਣ ਜੇ ਆਪਾਂ ਉਹ ਜਿੱਥੇ ਹੁਣ 30-28 ਕੁਆਂਟਲ ਹੋਈ ਆ, ਉੱਥੇ ਰੇਹ ਵੀ 70-80 ਕਿਲੋ ਪੈ ਗਿਆ DAP, ਠੀਕ ਹੈ ਨਾ, ਤੇ ਉੱਥੇ ਯੂਰੀਆ ਵੀ 4-4 5-5 ਗੱਟੇ ਯੂਜ ਕਰ ਲਏ, ਹੋਰ ਪਤਾ ਨਹੀਂ ਕੀ ਕੀ ਕੈਮੀਕਲ ਯੂਜ ਕਰ ਲਏ ਹਨਾ।
7 ਕਨਾਲਾਂ ਚੋਂ 16 ਕੁਆਂਟਲ। ਹੂੰ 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 ਹੂੰ
ਇਹਨੂੰ ਜਿਹੜਾ ਆਪਾਂ ਨੇ ਹੈਗਾ ਮੰਨ ਕੇ ਵੀ ਵੈਸੀ ਝਾੜ ਘੱਟ ਹੈ ਕਣਕਾਂ ਦਾ ਤਾਂ ਖਾਣ ਵਾਸਤੇ ਹੈ ਨਾ, ਲੇਕਿਨ ਜਦੋਂ ਆਪਾਂ ਇਹਨੂੰ ਉਸ ਪਾਸੇ ਲਿਜਾਂਦੇ ਹਾਂ ਬਿਮਾਰੀਆਂ ਰਹਿਤ ਜਾਂ ਵੀ ਇਨਸਾਨੀ ਬੋਡੀ ਵਾਸਤੇ ਵਧੀਆ ਹੋਵੇ, ਤਾਂ ਜਿਹੜਾ ਇਹਦੇ ਵਿੱਚ ਆਪਾਂ ਯੂਰੀਆ ਫਿਰ ਯੂਨੀਵਰਸਿਟੀ 90 ਕਿਲੋ ਲਿਖਦੀ ਆ, ਆਪਾਂ ਉਦੋਂ ਵੀ ਘੱਟ ਪਾਇਆ ਹੈਗਾ।
ਹੂੰ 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 ਹੂੰ
ਯੂਨੀਵਰਸਿਟੀ 50 ਕਿਲੋ ਲਿਖਦੀ ਆ, ਆਪਾਂ ਉਦੋਂ ਵੀ ਘੱਟ ਪਾਇਆ DAP।
ਹੂੰ।
ਤੇ ਇਹਦੇ ਉੱਤੇ ਐਕਸਟਰਾ ਕੋਈ ਤੱਤਾਂ ਦੀ ਜਾਂ ਸਪਰੇਅ ਕਿਸੇ ਤਰ੍ਹਾਂ ਦੀ ਕੋਈ ਸਪਰੇਅ ਨਹੀਂ।
ਇਹ ਕਿਹੜੀ ਕਿਹੜੀ ਵੈਰਾਈਟੀ ਸੀ?
ਇਹ ਜਿੰਕ 1 84 ਨੰਬਰ 84 1 ਜਿੰਕ 2 ਤੇ ਵਿੱਚ ਜੌਂ ਬਿਨਾਂ ਸਿਰਕੇ ਵਾਲੇ ਕਰਨਾਲ ਯੂਨੀਵਰਸਿਟੀ ਨੇ ਰਿਲੀਜ਼ ਕਰੇ ਤੇ ਇਸ ਵਾਰ।
ਹੂੰ। ਚਪਾਤੀ ਨੰਬਰ 1 ਤੇ ਜਿੰਕ 2। ਹਾਂ, ਠੀਕ ਹੈ। ਹੂੰ, ਤਾਂ ਕਰਕੇ ਇਹਦਾ ਘੱਟ ਝਾੜ ਆਇਆ।
ਇਹ ਜੌਂਆਂ ਦੇ ਦਾਣੇ ਵੀ ਜਿਹੜੇ ਵਿੱਚ ਹੈਗੇ ਨੇ ਨਾ,
ਹੂੰ। ਇਹ ਬਾਈ ਆਪਾਂ ਘਰ ਖਾਣ ਵਾਸਤੇ ਇੰਨੀ ਕੀ ਹੋਈ ਆ?
ਖਾਣ ਵਾਸਤੇ ਇੰਨੀ ਕੀ ਹੋਈ ਆ, ਪਰ ਵਿੱਚ ਬੰਦੇ ਮੰਗਦੇ ਨੇ ਕੁਛ।
7 ਕਨਾਲ। ਹੂੰ
ਫਿਰ ਜਦੋਂ ਮੈਥੋਂ ਮੰਗਦੇ ਨੇ, ਮੈਂ ਕਹਿੰਦਾ ਵੀ ਭਾਈ 1000 ਰੁਪਇਆ ਕੁਆਂਟਲ ਬਾਰ ਵੱਧ ਲਵਾਂਗੇ।
ਹੂੰ।
ਅਗਲਾ ਕਹਿੰਦਾ ਫਿਰ ਤਾਂ ਮੰਡੀ ਚੋਂ ਲੈ ਕੇ ਖਾ ਲਾਂਗੇ। ਮੈਂ ਕਿਹਾ ਭਾਈ ਜ਼ਹਿਰ ਖਾਣੀ ਆ ਖਾਈ ਚੱਲੋ,
<laughs> ਫਿਰ ਤਾਂ ਵੀ ਜ਼ਹਿਰ ਵਾਲੀ ਉਹ ਖਾ ਲਾਂਗੇ, ਪਰ ਪੈਸੇ।
ਪਰ ਤੈਨੂੰ 1000 ਵੱਧ ਨਹੀਂ ਦੇਣਾ।
<laughs> ਠੀਕ ਹੈ।